ਅੱਜ ਹਜ਼ਾਰਾਂ ਵਾਲੀ ਮਾਰਵਾੜੀ ਘੋੜੀ ਲਿਆਏ ਆ, ਜਿਹਨੇ ਨਵਾਂ ਸ਼ੌਂਕ ਪੂਰਾ ਕਰਨਾ। ਚੰਗੇ ਕੱਟ ਕੰਡੀਸ਼ਨਾਂ ਦੀ 4 4.25 ਸਾਲ ਦੀ ਮਾਰਵਾੜੀ ਘੋੜੀ ਆ, ਲੱਖੋਂ ਥੱਲੇ ਰੇਟ ਆ, ਹਜ਼ਾਰਾਂ 'ਚ ਮੁੱਲ ਆ। ਸਾਰੀ ਵੀਡੀਓ ਦੇਖ ਲਿਓ। ਹਾਂਜੀ, ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਤੇ ਜਿਹੜੇ ਭਰਾ ਆਪਣੇ ਨਾਲ ਇਹ ਵੀਡੀਓ ਫੇਸਬੁੱਕ ਪੇਜ ਦੇ ਰਾਹੀਂ ਦੇਖ ਰਹੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਫੇਰ ਇੱਕ ਨਵੇਂ ਦਿਨ ਦੀ ਸ਼ੁਰੂਆਤ ਇੱਕ ਨਵੇਂ ਜਾਨਵਰ ਦੀ ਵੀਡੀਓ ਨਾਲ ਕਰਦੇ। ਜਿਵੇਂ ਵੀਡੀਓ ਦੇ ਸ਼ੁਰੂਆਤ ਵਿੱਚ ਤੁਸੀਂ ਸੁਣ ਹੀ ਲਿਆ ਵੀ ਇਹ ਘੋੜੀ ਆ ਜਿਹੜੀ ਹਜ਼ਾਰਾਂ 'ਚ ਹੀ ਮੁੱਲ ਆ। ਇੰਨੀ ਗਾਰੰਟੀ ਦੇਵਾਂਗੇ, ਇੰਨੀ ਚੰਗੀ ਘੱਟ ਕੰਡੀਸ਼ਨ ਦੀ ਘੋੜੀ ਇੰਨੇ ਘੱਟ ਰੇਟ 'ਚ ਨਹੀਂ ਮਿਲਣੀ। ਬਾਕੀ ਸਾਰੀ ਡਿਟੇਲ ਦਵਾਂਗੇ, ਖਾਲੀ ਆ ਜਾਂ ਗੱਭਣ ਆ, ਕੀ ਹਾਈਟ ਆ, ਕੀ ਉਮਰ ਆ, ਸਾਰੀ ਡਿਟੇਲ ਹੀ ਦਵਾਂਗੇ। ਬਸ ਵੀਡੀਓ ਪ੍ਰੋਪਰ ਦੇਖ ਲਓ ਤੇ ਆਜੋ ਕਰਦੇ ਹਾਂ ਵੀਡੀਓ ਦੀ ਸ਼ੁਰੂ। ਬੇਨਤੀ ਉਹੀ ਪੁਰਾਣੀ ਆ, ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ ਵੀ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡਾ ਵੀ ਹੌਸਲਾ ਵਧੀ ਚੱਲੇ, ਹੈ ਨਾ। ਤੁਹਾਡੇ ਲਈ ਨਵੇਂ ਤੋਂ ਨਵਾਂ ਜਾਨਵਰ, ਚੰਗੇ ਰੇਟ ਦਾ ਜਾਨਵਰ ਆਪਣੇ ਚੈਨਲ ਤੇ ਮੁਹੱਈਆ ਹੁੰਦਾ ਰਹੇ, ਤੁਹਾਡੇ ਲਈ ਆਉਂਦੇ ਰਹਿਣ ਜਾਨਵਰ। ਤੇ ਆਜੋ ਦੋਸਤੋ, ਦਿੰਦੇ ਆ ਘੋੜੀ ਦੀ ਡਿਟੇਲ। ਕਮੈਂਟਾਂ 'ਚ ਆਪਦੇ ਚੰਗੇ ਚੰਗੇ ਵਿਚਾਰ ਜ਼ਰੂਰ ਦਿਓ, ਕਿਵੇਂ ਦੀ ਲੱਗੀ ਘੋੜੀ। ਤੇ ਦੋਸਤੋ, ਮੱਥੇ ਫੁੱਲ ਦੀ ਕਮੈਤ ਘੋੜੀ ਆ, ਗਰਦਨ ਲੰਮੀ ਆ, ਪਤਲੀ ਬਰੀਕ ਗਰਦਨ ਆ, ਫੇਸ ਜਮਾਂ ਪੂਰਾ ਬਰੀਕ ਆ, ਚਾਹੇ ਕੌਲੀ 'ਚ ਪਾਣੀ ਪਿਆ ਲਿਓ। ਤੇ ਬਾਕੀ ਕੰਨ ਬਹੁਤ ਚੰਗਾ, ਡੇਢ ਡੇਢ ਇੰਚੀ ਦਾ ਕੰਨ ਲੱਗਿਆ ਤੇ ਕੰਨ ਵੀ ਕੁੰਡੀ ਵਾਲਾ, ਜ਼ਿਆਦਾ ਨਾ ਹੀ ਓਵਰਲੈਪਿੰਗ ਨਾ ਹੀ ਦੂਰ ਰੱਖ ਕੇ, ਜਮਾਂ ਛੋਟਾ ਕੰਨ। ਮੰਨ ਲਓ ਜੀ ਜਿਹੜੀ ਆਪਾਂ ਮਾਰਵਾੜੀ 'ਚ ਬਰੀਡਿੰਗ ਲਈ ਕੰਨ ਕੰਡੀਸ਼ਨ ਤੇ ਗਰਦਨ ਭਾਲਦੇ, ਉਹ ਸਾਰਾ ਇਹ ਘੋੜੀ 'ਚ ਲੱਗਿਆ ਹੋਇਆ। ਤੇ ਰੇਟ ਤੁਹਾਨੂੰ ਜਮਾਂ ਹੀ ਚੰਬੀਆਂ ਘੋੜੀਆਂ ਤੋਂ ਵੀ ਸਸਤਾ ਹੀ ਆ। ਫਿਰ ਮੈਂ ਇੱਕ ਵਾਰ ਕਹਿ ਦਿੰਦਾ ਨਾ ਵੀ ਲੱਖੋਂ ਥੱਲੇ ਰੇਟ ਦੀ ਘੋੜੀ ਆ। ਰੰਗ ਬਹੁਤ ਸੋਹਣਾ, ਕਮੈਤ ਪੱਕਾ ਰੰਗ ਆ, ਚਾਰੇ ਲੱਤਾਂ ਕਾਲੀਆਂ ਇਹਦੀਆਂ, ਗਰਦਨ ਗੁਰਦਨ ਲੰਮੀ, ਪਤਲੀ ਗਰਦਨ ਆ, ਕੁੰਡ ਸੋਹਣਾ। ਤੇ ਹਾਈਟ ਦੀ ਗੱਲ ਕਰੀਏ ਤਾਂ ਦੋਸਤੋ, ਹਾਈਟ ਇਹਦੀ ਤਕਰੀਬਨ 60 ਕੁ ਇੰਚ ਤੋਂ ਥੋੜ੍ਹੀ ਜਿਹੀ ਦਬੂ, 60 ਥੱਲੇ, ਉਹ 59 ਪਲੱਸ ਕਹਿ ਸਕਦੇ ਹਾਂ ਆਪਾਂ, 60 ਥੱਲੇ ਕਹਿ ਸਕਦੇ ਹਾਂ ਇਹਦੀ ਹਾਈਟ। ਉਮਰ ਬਾਰੇ ਆਪਾਂ ਇਹਦੀ ਦੱਸੀ, ਉਮਰ ਇਹਦੀ 4.25 4.5 ਸਾਲ ਦੇ ਆਸ-ਪਾਸ ਉਮਰ ਹੈ ਜੀ। ਪੰਜਾਰੇ ਵਾਲੀਆਂ ਟੋਪੀਆਂ ਲਾ ਗਈ ਘੋੜੀ ਤੇ ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਵਾਲ ਭੌਰੀਆਂ ਦਾ ਵੈਸੇ ਤਾਂ ਅੱਜ ਕੱਲ੍ਹ ਟਾਈਮ ਹੀ ਇੱਦਾਂ ਦਾ, ਕੋਈ ਵੀ ਵਿਚਾਰ ਨਹੀਂ ਕਰਦਾ, ਪਰ ਜਦੋਂ ਆਪਾਂ ਡਿਟੇਲ ਦੇਣ ਲੱਗੇ ਹਾਂ ਤਾਂ ਆਪਾਂ ਨੂੰ ਚਾਹੀਦਾ ਆਪਾਂ ਪ੍ਰੋਪਰ ਡਿਟੇਲ ਦੇ ਦਈਏ। ਤਾਂ ਸੋ ਦੋਸਤੋ, ਵਾਲ ਭੌਰੀਆਂ ਦੀ ਸਾਫ਼ ਆ, ਮੌਕੇ 'ਤੇ ਘੋੜੀ ਖਾਲੀ ਹੈ ਜੀ ਤੇ ਅੰਦਰ ਦੀ ਸਾਫ਼ ਆ। ਤੁਸੀਂ ਆਪਦੀ ਚੈੱਕ ਕਰਵਾ ਸਕਦੇ ਆ ਡਾਕਟਰ ਤੋਂ, ਆਪਣੇ ਘਰੇ ਸੌਦਾ ਕਰਨ ਤੋਂ ਪਹਿਲਾਂ ਵੀ ਚੈੱਕ ਕਰਵਾ ਸਕਦੇ ਆ। ਤੇ ਬਾਕੀ ਜਿਹੜਾ ਮਾਰਕ ਆ ਉਹ ਤੁਸੀਂ ਦੇਖ ਹੀ ਲਿਆ। ਕੰਨ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਹੈ, ਦੇਖੋ ਕਿੰਨਾ ਸੋਹਣਾ ਛੋਟਾ ਤੇ ਸੋਹਣਾ ਕੰਨ ਲੱਗਿਆ ਹੋਇਆ, ਕੁੰਡੀ ਵਾਲਾ ਕੰਨ, ਪਿਓਰ ਮਾਰਵਾੜੀ ਕੰਨ ਜਿਹਨੂੰ ਆਪਾਂ ਕਹਿੰਦੇ ਹਾਂ। ਤੇ ਹੱਡਾਂ ਪੈਰਾਂ ਦੀ ਵੀ ਸਾਫ਼ ਆ, ਪੈਰਾਂ ਪੂਰਾਂ ਦੀ ਸਹੀ ਆ ਘੋੜੀ, ਅੰਦਰ ਦੀ ਸਾਫ਼ ਆ। ਤੇ ਬਾਕੀ ਮੇਨ ਗੱਲ ਸਵਾਰੀ ਦੀ ਵੀ ਸਾਫ਼ ਆ, ਸਵਾਰੀ ਕਰਾਉਂਦੀ ਹੈ ਘੋੜੀ। ਸ਼ਾਇਦ ਇੱਕ ਤੁਸੀਂ ਅੱਜ ਤੋਂ 10-15 ਦਿਨ ਪਹਿਲਾਂ ਕਲਿੱਪ ਦੇਖੀ ਹੋਵੇ, ਛੋਟਾ ਜਵਾਕ ਆਪਾਂ ਰੱਸੇ ਨਾਲ ਹੀ ਉੱਤੇ ਬਹਾਤਾ ਸੀ ਘੋੜੀ ਦੇ ਤੇ। ਤੇ ਦੂਜੀ ਗੱਲ, ਸਾਊ ਠੰਡੀ ਆ, ਘਰੇ ਰੱਖਣ ਵਾਲੀ ਆ। ਜਿਹੜੀ ਨਵਾਂ ਬੰਦਾ, ਹਰ ਇੱਕ ਦਾ ਸਵਾਲ ਇਹੀ ਹੁੰਦਾ ਘੋੜੀ ਦੀ ਡਿਟੇਲ ਪੁੱਛਣ ਤੋਂ ਬਾਅਦ, ਬਾਈ ਘੋੜੀ ਸਾਊ ਆ? ਤਾਂ ਦੋਸਤੋ, ਇਹ ਘੋੜੀ ਪੂਰੀ ਸਾਊ ਆ, ਚਾਹੇ ਬੱਚਾ ਖੋਲ੍ਹੀ ਫਿਰੇ, ਕੋਈ ਇਲਤ ਵਾਲੀ ਇਹਦੇ 'ਚ ਉਹ ਨਹੀਂ ਹਨਾ, ਕੋਈ ਇਲਤ ਨਹੀਂ ਕਰਦੀ, ਕੋਈ ਦੰਦੀ ਨਹੀਂ ਵੱਢਦੀ, ਪੂਰੀ ਸਾਊ ਠੰਡੀ ਆ, ਮੰਨ ਲਓ ਬੱਚਿਆਂ ਦੇ ਰੱਖਣ ਜੋਗੀ। ਤੇ ਬਾਕੀ ਬਰੀਡਿੰਗ ਜਿਹਨੇ ਸ਼ੁਰੂ ਕਰਨਾ, ਇੱਕ ਨਵਾਂ ਬੰਦੇ ਦਾ ਹਰ ਇੱਕ ਦਾ ਇਹੀ ਕਹਿਣਾ ਹੁੰਦਾ, ਆਪਾਂ ਤਾਂ ਬਾਈ ਪਹਿਲੀ ਵਾਰ ਹਜੇ ਜਾਨਵਰ ਰੱਖਣਾ, ਆਹ ਲਾਈਨ 'ਚ ਨਵੇਂ ਆ, ਥੋੜ੍ਹੇ ਪੈਸੇ ਲਾਉਣੇ ਆ ਤੇ ਚੀਜ਼ ਚੰਗੀ ਮਿਲਦੀ। ਤਾਂ ਦੋਸਤੋ, ਇਹ ਮੌਕੇ ਦਾ ਫਾਇਦਾ ਉਠਾ ਲਿਓ, ਹਜ਼ਾਰਾਂ 'ਚ ਲਾ ਕੇ ਤੁਹਾਨੂੰ ਚੀਜ਼ ਚੰਗੀ ਮਿਲ ਜਾਣੀ ਹੈ। ਕਿਉਂ ਮੂਹਰੇ ਹੁਣ ਤੋਂ ਹੀ ਘੋੜੇ ਚੰਗੇ ਤੋਂ ਭਰਾਈ ਤਾਂ ਬੱਚਾ ਇਹਨੇ ਚੰਗਾ ਦੇ ਜਾਣਾ, ਤਾਂ ਉਦੋਂ ਬਾਅਦ ਬਾਈ ਸਟੈਪ ਬਾਈ ਸਟੈਪ ਤੁਸੀਂ ਜਿਵੇਂ ਮਰਜ਼ੀ ਅੱਗੇ ਨੂੰ ਬਾਅਦ ਚੱਲਦੇ ਸਕਦੇ ਆ। ਤਾਂ ਚੰਗਾ ਘੋੜੀ ਦੀ ਕੱਟ ਕੰਡੀਸ਼ਨ ਚੰਗੀ ਆ ਤਾਂ ਇਹਨੇ ਬੱਚਾ ਓਬਵੀਅਸ ਆ ਵੀ ਬੱਚਾ ਪੂਰਾ ਟੌਪ ਦਾ ਹੀ ਦਊ, ਚੰਗਾ ਬੱਚਾ ਹੀ ਦਊ। ਤੇ ਹੁਣ ਤਾਂ ਬਸ ਤੁਸੀਂ ਇੰਨਾ ਕਰ ਸਕਦੇ, ਛੇਤੀ ਤੋਂ ਛੇਤੀ ਫੋਨ ਲਾ ਲਿਓ, ਜੋ ਆ ਘੋੜੀ ਤੁਹਾਡੇ ਮੰਨ ਲਓ ਫੋਨ ਲਾਉਣ ਤੋਂ ਪਹਿਲਾਂ ਨਾ ਵਿਕੀ ਹੋਵੇ, ਮੌਕਾ ਸਾਂਭ ਲਿਓ। ਤੇ ਬਾਕੀ ਇੱਕ ਵਾਰ ਆਪਾਂ ਚਾਰੇ ਪਾਸਿਓਂ ਦਿਖਾਤੀ, ਮੈਂ ਫੇਰ ਮੋਟੀ ਮੋਟੀ ਡਿਟੇਲ ਦੇ ਦਿੰਦਾ। ਬਾਲ ਭੌਰੀਆਂ ਦੀ ਸਾਫ਼ ਆ ਜੀ, 4.25, 4.5 ਸਾਲ ਇਹਦੀ ਉਮਰ ਆ, ਹਾਈਟ 60 ਦਬੂ ਥੋੜ੍ਹੀ ਜਿਹੀ, ਕੰਨ ਕੰਡੀਸ਼ਨ ਦੀ ਚੰਗੀ ਆ, ਬਾਲ ਭੌਰੀਆਂ ਦੀ ਸਾਫ਼ ਆ, ਮੌਕੇ ਤੇ ਖਾਲੀ ਆ। ਤੇ ਘੋੜੀ ਚਾਰੇ ਪਾਸਿਓਂ ਦਿਖਾਤੀ, ਤੋਰ ਕੇ ਵੀ ਦਿਖਾਤੀ, ਸਵਾਰੀ ਦੀ ਪਾਸ ਆ, ਕੰਨ ਕੰਡੀਸ਼ਨ ਆਹ ਦੇਖ ਸਕਦੇ ਹੋ ਤੁਸੀਂ, ਕੁੰਡੀ ਕਾਂਡੀ ਕਿੰਨੀ ਚੰਗੀ ਆ। ਤੇ ਰੇਟ ਆਪਾਂ ਦੱਸ ਹੀ ਦਿੱਤਾ, ਆਈਡੀਆ ਦੇਤਾ, ਲੱਖੋਂ ਥੱਲੇ, ਹਜ਼ਾਰਾਂ ਚ ਮੁੱਲ ਆ ਘੋੜੀ ਦਾ। ਤੇ ਰੰਗ ਕੁਮੈਤ, ਪੱਕਾ ਕੁਮੈਤ ਆ। ਘੋੜੀ ਨਵ੍ਹਾਉਣ ਨਵ੍ਹਾਉਣ ਵਾਲੀ ਕਰਕੇ ਥੋੜ੍ਹੀ ਜਿਹੀ ਲਿਬੜੀ ਸੀ, ਪਰ ਜਿਹੜੀ ਕੁਆਲਿਟੀ ਉਹ ਤੁਸੀਂ ਕੁਆਲਿਟੀ ਨੇ ਵਿਕਣਾ ਹੁੰਦਾ ਦੋਸਤੋ ਕਦੇ ਵੀ ਹੈ ਨਾ, ਜਦੋਂ ਵੀ ਕੋਈ ਜਾਨਵਰ 'ਚ ਕੁਆਲਿਟੀ ਹੋਵੇ ਉਹਨੇ ਵਿਕਣਾ। ਸੋ ਕੁਆਲਿਟੀ ਹੈਗੀ ਹੈ ਇਹ 'ਚ, ਰੇਟ ਵੀ ਜਾਇਜ਼ ਆ ਤੇ ਨੰਬਰ ਆਪਾਂ ਦੇ ਦਿੰਦੇ ਹਾਂ, ਜੇ ਤੁਹਾਡੇ ਪਸੰਦ ਹੋਈ ਤਾਂ ਫੋਨ ਲਾ ਲਿਓ। ਨੰਬਰ ਕਰ ਲਿਓ ਨੋਟ ਦੋਸਤੋ, 98722 98960, 98555 99017। ਸੋ ਆਹ ਦੋਨਾਂ ਨੰਬਰਾਂ ਤੇ ਤੁਸੀਂ ਡਿਟੇਲ ਪੁੱਛ ਸਕਦੇ ਹੋ, ਜੇ ਫੋਟੋ ਵੀਡੀਓ ਚਾਹੀਦੀ ਤਾਂ ਮੰਗਵਾ ਸਕਦੇ। ਮਿਲਦੇ।